ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਜੀ ਸਾਰਿਆਂ ਨੂੰ। ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਤੁਹਾਡੇ ਆਪਣੇ ਕੁਕਿੰਗ ਚੈਨਲ Khana Manpasand Punjabi ਵਿੱਚ। ਤੇ ਅੱਜ ਆਪਾਂ ਬਣਾਵਾਂਗੇ ਪੰਜਾਬੀ ਤੜਕਾ maggi। ਤੇ ਇਹਦੇ ਵਿੱਚ ਨਾ ਤਾਂ ਬਹੁਤੀ ਸਬਜ਼ੀਆਂ ਦੀ ਲੋੜ ਹੈ, ਨਾ ਹੀ ਬਹੁਤ ਸਾਰੀ ਚੀਜ਼ਾਂ ਚਾਹੀਦੀਆਂ ਨੇ, ਤੇ ਇਹਦੇ ਵਿੱਚ ਬੜੇ ਸਿੰਪਲ ਇੰਗਰੀਡੀਐਂਟਸ ਨੇ। ਤਾਂ ਆਈਏ ਸ਼ੁਰੂ ਕਰਨੇ ਆ। ਇੱਥੇ ਮੈਂ ਦੋ maggi ਦੇ ਪੈਕੇਟ ਲਿੱਤੇ ਨੇ, ਇਹ ਨੱਬੇ ਨੱਬੇ ਗ੍ਰਾਮ ਦੇ ਪੈਕੇਟ ਨੇ। ਜੇ ਤੁਸੀਂ ਇਸ ਤੋਂ ਛੋਟੇ ਵਾਲੇ ਪੈਕੇਟ ਯੂਜ਼ ਕਰ ਰਹੇ ਹੋ ਤਾਂ ਪਿਆਜ਼ ਤੇ ਲਸਣ ਦੀ ਕੁਆਂਟੀਟੀ ਤੇ ਜਿਹੜੀ ਟਮਾਟਰ ਦੀ ਕੁਆਂਟੀਟੀ ਹੈ ਉਹ ਤੁਸੀਂ ਕਮ ਕਰ ਸਕਦੇ ਹੋ। ਤੇ ਇੱਥੇ ਮੈਂ ਇਹ ਵਾਲੇ ਮਹਾ ਪੈਕੇਟ ਲਿੱਤੇ ਨੇ ਤੇ ਅਸੀਂ ਯੂਜ਼ ਕਰਾਂਗੇ ਦੋ ਛੋਟੇ ਸਾਈਜ਼ ਦੇ ਪਿਆਜ਼, ਜਿਨ੍ਹਾਂ ਨੂੰ ਮੈਂਨੇ ਬਰੀਕ ਕੱਟ ਲਿੱਤਾ ਹੈ। ਤੇ ਆਪਾਂ ਅੱਠ ਤੋਂ ਦਸ ਕਲੀਆਂ ਲਸਣ ਦੀਆਂ ਯੂਜ਼ ਕਰਾਂਗੇ। ਦੋ ਹਰੀਆਂ ਮਿਰਚਾਂ ਕੱਟ ਕੇ ਲਿੱਤੀਆਂ ਨੇ ਮੈਂ ਇੱਥੇ, ਤੇ ਨਾਲੇ ਜਿਹੜੇ ਟਮਾਟਰ ਨੇ ਉਹ ਯੂਜ਼ ਕੀਤੇ ਨੇ ਦੋ ਤੋਂ ਤਿੰਨ, ਤੇ ਮਿਰਚਾਂ ਜਿਹੜੀਆਂ ਨੇ ਉਹ ਤਿੱਖੀਆਂ ਵਾਲੀਆਂ ਲਿੱਤੀਆਂ ਨੇ। ਮੈਨੂੰ ਤਿੱਖੀ maggi ਚਾਹੀਦੀ ਸੀ ਤਾਂ ਮੈਂ ਤਿੱਖੀਆਂ ਮਿਰਚਾਂ ਯੂਜ਼ ਕੀਤੀਆਂ ਨੇ। ਤੇ ਦੋ ਮੀਡੀਅਮ ਸਾਈਜ਼ ਦੇ ਟਮਾਟਰ ਲੈ ਕੇ ਉਹਨਾਂ ਨੂੰ ਵੀ ਬਰੀਕ ਚੌਪ ਕਰ ਲਿਆ ਹੈ। ਤੇ ਇਸ 'ਚ ਤੁਸੀਂ ਚਾਹੋ ਤੇ ਜਿਹੜੀ ਸਬਜ਼ੀਆਂ ਨੇ ਸ਼ਿਮਲਾ ਮਿਰਚ, ਗਾਜਰ, ਮਟਰ ਉਹ ਵੀ ਯੂਜ਼ ਕਰ ਸਕਦੇ ਹੋ, ਮਾੜੀ ਜਿੰਨੀ ਬੋਇਲ ਕਰਕੇ ਤੁਸੀਂ ਪਾ ਸਕਦੇ ਹੋ, ਪਰ ਮੈਂ ਬਿਨਾਂ ਸਬਜ਼ੀਆਂ ਦੇ ਬਣਾ ਰਹੀ ਹਾਂ। ਤਾਂ ਚੱਲੀਏ ਆਪਾਂ ਸ਼ੁਰੂ ਕਰਨੇ ਹਾਂ। ਇੱਥੇ ਦੋ ਟੇਬਲ ਸਪੂਨ ਜਿੰਨਾ ਆਇਲ ਲਿੱਤਾ ਹੈ ਤੇ ਆਇਲ ਨੂੰ ਮਾੜਾ ਜਿੰਨਾ ਗਰਮ ਕਰ ਲਾਂਗੇ। ਤੁਸੀਂ ਕਮ ਕੁਆਂਟੀਟੀ ਵੀ ਲੈ ਸਕਦੇ ਹੋ। ਤੇ ਹੁਣ ਅਸੀਂ ਪਾਵਾਂਗੇ ਇਹਦੇ 'ਚ ਬਾਰੀਕ ਕਟਿਆ ਹੋਇਆ ਜਿਹੜਾ ਲਸਣ ਲਿੱਤਾ ਹੈ, ਉਹਨੂੰ ਬਿਲਕੁਲ ਗੋਲਡਨ ਫਰਾਈ ਕਰਨਾ ਹੈ। ਗੋਲਡਨ ਕਰਨ ਨਾਲ ਇਹਦਾ ਜਿਹੜਾ ਟੇਸਟ ਹੈ ਉਹ ਬਹੁਤ ਚੰਗਾ ਆਉਂਦਾ ਹੈ। ਤੇ ਹੁਣ ਆਪਾਂ ਪਿਆਜ਼ ਪਾ ਦਾਂਗੇ, ਇਹਨਾਂ ਨੂੰ ਵੀ ਮਾੜਾ ਜਿੰਨਾ ਭੁੰਨਣਾ ਹੈ, ਬਹੁਤ ਜ਼ਿਆਦਾ ਗੋਲਡਨ ਕਰਨ ਦੀ ਲੋੜ ਨਹੀਂ ਹੈ। ਤੇ ਇੱਕ ਤੋਂ ਦੋ ਮਿੰਟ ਲੱਗਣਗੇ ਇਹਨਾਂ ਨੂੰ ਭੁੰਨਣ 'ਚ। ਤੇ ਮੀਡੀਅਮ ਫਲੇਮ 'ਤੇ ਮੈਂ maggi ਪਕਾਵਾਂਗੀ। ਤੇ ਪਿਆਜ਼ ਜਿਹੜੇ ਨੇ ਉਹ ਭੁੰਨ ਕੇ ਰੈਡੀ ਹੋ ਗਏ ਨੇ। ਤੇ ਹੁਣ ਆਪਾਂ ਟਮਾਟਰ ਐਡ ਕਰ ਦਾਂਗੇ। ਜਿਹੜੇ ਟਮਾਟਰ ਜਿਹੜੇ ਨੇ ਉਹ ਬਰੀਕ ਚੌਪ ਕੀਤੇ ਦੇ ਨੇ। ਤੇ ਇਹਦੇ 'ਚ ਪਾ ਦਾਂਗੇ ਹਰੀਆਂ ਮਿਰਚਾਂ। ਤੇ ਮਿਰਚਾਂ ਤੁਸੀਂ ਤਾਂ ਹੀ ਐਡ ਕਰਨਾ ਜੇ ਤੁਹਾਨੂੰ ਤਿੱਖੀ maggi ਚਾਹੀਦੀ ਹੋਵੇ। ਜੇ ਮਾਈਲਡ ਟੇਸਟ ਚਾਹੀਦਾ ਹੋਵੇ ਤੇ ਮਿਰਚਾਂ ਤੁਸੀਂ ਅਵੋਇਡ ਕਰ ਸਕਦੇ ਹੋ, ਜਾਂ ਬੱਚਿਆਂ ਲਈ ਬਣਾ ਰਹੇ ਹੋ ਤਾਂ ਵੀ ਅਵੋਇਡ ਕਰ ਸਕਦੇ ਹੋ। ਤੇ ਹੁਣ ਇੱਥੇ ਲਿੱਤੇ ਨੇ ਮਸਾਲੇ, ਵਨ ਫੋਰਥ ਟੀਸਪੂਨ ਜਿੰਨਾ ਨਮਕ ਹੈ, ਵਨ ਫੋਰਥ ਟੀਸਪੂਨ ਜਿੰਨੀ ਹਲਦੀ ਪਾਊਡਰ, ਅੱਧਾ ਛੋਟਾ ਚਮਚ ਦੇਗੀ ਮਿਰਚ, ਇੱਕ ਛੋਟਾ ਚਮਚ ਜਿੰਨਾ ਗਰਮ ਮਸਾਲਾ। ਗਰਮ ਮਸਾਲਾ ਤੁਸੀਂ ਕਮ ਵੀ ਐਡ ਕਰ ਸਕਦੇ ਹੋ। ਤੇ ਹੁਣ ਅਸੀਂ ਮਸਾਲੇ ਪਾ ਦਾਂਗੇ ਤੇ ਇਸ ਨੂੰ ਇੱਕ ਤੋਂ ਦੋ ਮਿੰਟ ਤੱਕ ਭੁੰਨ ਲਾਂਗੇ। ਟਮਾਟਰ ਜਿੰਨੇ ਨੇ ਉਹ ਪੂਰੀ ਤਰ੍ਹਾਂ ਗਲ ਜਾਣੇ ਚਾਹੀਦੇ ਨੇ। ਤੇ ਮੈਂ ਫਲੇਮ ਜਿਹੜਾ ਹੈ ਉਹ ਮੀਡੀਅਮ ਕਰਤਾ ਹੈ ਤੇ ਮੀਡੀਅਮ ਫਲੇਮ ਤੇ ਟਮਾਟਰਾਂ ਨੂੰ ਪੱਕੀ ਪੂਰੀ ਤਰ੍ਹਾਂ ਗਲਾ ਲਾਂਗੇ।
ਤੇ ਸਪੈਚੂਲਾ ਦੀ ਹੈਲਪ ਨਾਲ ਇਹਨਾਂ ਨੂੰ ਚੰਗੀ ਤਰ੍ਹਾਂ ਪ੍ਰੈਸ ਕਰ ਕਰਕੇ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ। ਤੇ ਟਮਾਟਰ ਜਿਹੜੇ ਨੇ ਉਹ ਇੱਕ ਮਿੰਟ 'ਚ ਪੱਕ ਚੁੱਕੇ ਨੇ। ਤੇ ਹੁਣ ਅਸੀਂ ਪਾ ਦਾਂਗੇ maggi masala ਦੇ ਪੈਕੇਟ। ਇਹ ਦੋ ਪਾਊਚ ਨੇ, ਮੈਂ ਦੋ ਪੈਕੇਟ ਲਿੱਤੇ ਸਨ ਤਾਂ ਦੋਵੇਂ ਪਾਊਚ ਇਹਦੇ 'ਚ ਐਡ ਕਰ ਦਾਂਗੀ। ਤੇ ਇੱਕ ਪਾਊਚ ਪਾਤਾ ਹੈ ਮੈਂ, ਹੁਣ ਦੂਜਾ ਪਾਊਚ ਵੀ ਪਾ ਦਾਂਗੀ। ਤੇ ਇਸ ਨੂੰ ਵੀ ਇੱਕ ਮਿੰਟ ਲਈ ਅਸੀਂ ਭੁੰਨਾਂਗੇ ਮਸਾਲੇ ਨਾਲ। ਮਸਾਲਾ ਭੁੰਨਣ ਨਾਲ ਜਿਹੜਾ ਟੇਸਟ ਹੈ ਉਹ ਵੱਧ ਜਾਂਦਾ ਹੈ ਤੇ ਪੰਜਾਬੀ ਤੜਕਾ maggi ਜਿਹੜੀ ਹੈ ਉਹ ਬਹੁਤ ਚੰਗੀ ਬਣਦੀ ਹੈ। ਢਾਬਿਆਂ 'ਤੇ ਆਮ ਤੌਰ 'ਤੇ ਇਹ maggi ਮਿਲਦੀ ਹੈ। ਤੇ ਇਸ ਹੁਣ ਅਸੀਂ ਪਾਵਾਂਗੇ ਦੋ ਕੌਲੀ ਜਿੰਨਾ ਪਾਣੀ। ਇਹ ਬੇਸਿਕਲੀ ਅੱਧਾ ਲੀਟਰ ਜਿੰਨਾ ਪਾਣੀ ਹੈ। ਦੋ ਕੌਲੀ ਜਿਹੜੀ ਨੇ ਉਹ ਦੋ ਕੱਪ ਦੇ ਬਰਾਬਰ ਨੇ। ਤੁਸੀਂ ਮੀਡੀਅਮ ਸਾਈਜ਼ ਦੀ ਕੋਈ ਵੀ ਕੌਲੀ ਲੈ ਕੇ ਉਹਦੇ ਨਾਲ ਪਾਣੀ ਐਡ ਕਰ ਸਕਦੇ ਹੋ। ਤੇ ਹੁਣ ਅਸੀਂ ਇਸ ਨੂੰ ਬੋਇਲ ਕਰ ਲਾਂਗੇ। ਇਸ maggi ਨੂੰ ਬਣਾਉਣ 'ਚ ਜ਼ਿਆਦਾ ਝੰਜਟ ਨਹੀਂ ਕਰਨੇ ਪੈਂਦੇ। ਹੁਣ ਟੇਸਟ ਲਈ ਅਸੀਂ ਐਡ ਕਰ ਦਾਂਗੇ ਦੋ ਟੀਸਪੂਨ ਜਿੰਨਾ ਟੋਮੈਟੋ ਕੈਚਅਪ। ਤੇ ਤੁਸੀਂ ਅਵੋਇਡ ਵੀ ਕਰ ਸਕਦੇ ਹੋ ਜੇ ਤੁਹਾਨੂੰ ਟੋਮੈਟੋ ਕੈਚਅਪ ਦਾ ਫਲੇਵਰ ਪਸੰਦ ਨਾ ਹੋਵੇ ਤੇ ਸ਼ਿਜ਼ਵਾਨ ਸੌਸ, ਚਿਲੀ ਸੌਸ ਵੀ ਐਡ ਕਰ ਸਕਦੇ ਹੋ। ਬੋਇਲ ਆਉਣ ਤੋਂ ਬਾਅਦ ਅਸੀਂ maggi ਦੇ ਪੈਕੇਟ ਪਾ ਦਾਂਗੇ। ਤੇ ਹੁਣ ਹੁਣ ਇਹਨੂੰ ਕਵਰ ਕਰਕੇ ਦੋ ਤੇ ਤਿੰਨ ਮਿੰਟ ਲਈ ਅਸੀਂ ਕੁੱਕ ਕਰਨਾ ਹੈ। ਤਿੰਨ ਮਿੰਟ 'ਚ maggi ਪੱਕ ਕੇ ਰੈਡੀ ਹੋ ਜਾਂਦੀ ਹੈ ਤੇ ਤਿੰਨ ਤੋਂ ਚਾਰ ਮਿੰਟ ਲੱਗਣਗੇ ਤਾਂ ਢੱਕ ਦਾਂਗੇ। ਤਿੰਨ ਤੋਂ ਚਾਰ ਮਿੰਟ ਬਾਅਦ maggi ਜਿਹੜੀ ਹੈ ਉਹ ਇਸ ਤਰ੍ਹਾਂ ਦੀ ਰਸ ਮਿਸਲੀ ਵਿਖਣੀ ਹੈ। ਹੁਣ ਅਸੀਂ ਇਸ ਨੂੰ ਦੂਜੀ ਗੈਸ 'ਤੇ ਬਿਲਕੁਲ ਲੋ ਫਲੇਮ 'ਤੇ ਰੱਖਾਂਗੇ ਤੇ ਨਾਲੋਂ ਨਾਲ ਇਹਦੇ ਲਈ ਤੜਕਾ ਰੈਡੀ ਕਰਨਾ ਹੈ। ਤੁਸੀਂ ਵੇਖ ਸਕਦੇ ਹੋ ਜ਼ਿਆਦਾ ਲਿਕੁਇਡ ਨਹੀਂ ਹੈ ਇਹਦੇ 'ਚ। ਜੇ ਲਿਕੁਇਡ ਕਮ ਹੋਊਗਾ ਤਾਂ ਹੀ maggi ਜਿਹੜੀ ਹੈ ਉਹ ਖਿਲੀ ਖਿਲੀ ਬਣੂਗੀ। ਤੇ ਹੁਣ ਅਸੀਂ ਆਪਾਂ ਇਸ ਨੂੰ ਦੂਸਰੀ ਗੈਸ 'ਤੇ ਸ਼ਿਫਟ ਕਰਕੇ ਦੂਜਾ ਪੈਨ ਲੈ ਪੈਨ ਲੈ ਲਾਂਗੇ ਤੇ ਇਸ 'ਚ ਪਾਵਾਂਗੇ ਇੱਕ ਛੋਟਾ ਚਮਚ ਜਿੰਨਾ ਮੱਖਣ। ਤੁਸੀਂ ਮੱਖਣ ਤੋਂ ਇਲਾਵਾ ਦੇਸੀ ਘਿਓ ਵੀ ਯੂਜ਼ ਕਰ ਸਕਦੇ ਹੋ, ਤੜਕਾ ਉਹਦਾ ਵੀ ਬਹੁਤ ਸਵਾਦ ਲੱਗਦਾ ਹੈ, ਪਰ ਮੱਖਣ ਦਾ ਜਿਹੜਾ ਟੇਸਟ ਹੈ ਉਹ ਵੱਖਰਾ ਹੀ ਆਉਂਦਾ ਹੈ। ਤੇ ਇਹਦੇ 'ਚ ਤੁਸੀਂ ਚਾਹੋ ਤੇ ਜਿਹੜਾ ਗਾਰਲਿਕ ਹੈ ਉਹ ਵੀ ਐਡ ਕਰ ਸਕਦੇ ਹੋ, ਪਰ ਮੈਂ ਇਹਦੇ ਵਿੱਚ ਗਾਰਲਿਕ ਨਹੀਂ ਪਾ ਰਹੀ ਹਾਂ। ਇੱਥੇ ਅੱਧਾ ਛੋਟਾ ਚਮਚ ਜਿੰਨੀ ਲਾਲ ਮਿਰਚ ਜਿਹੜੀ ਕਮ ਤਿੱਖੀ ਵਾਲੀ ਹੁੰਦੀ ਹੈ, ਕਸ਼ਮੀਰੀ ਲਾਲ ਮਿਰਚ, ਉਹ ਲਿੱਤੀ ਹੈ ਤੇ ਦੋ ਛੋਟੇ ਚਮਚ ਜਿੰਨਾ ਹਰਾ ਧਨੀਆ। ਇਹਨੂੰ ਅਸੀਂ ਮਾੜਾ ਜਿੰਨਾ ਭੁੰਨ ਲਾਂਗੇ ਤੇ ਭੁੰਨਣ ਤੋਂ ਬਾਅਦ ਅਸੀਂ maggi ਵਿੱਚ ਪਾ ਦਾਂਗੇ। ਤੇ ਤੁਸੀਂ ਹੁਣ ਇਹਨੂੰ ਐਡ ਕਰ ਦਾਂਗੇ maggi ਦੇ ਉੱਤੇ। ਗਰਮਾ ਗਰਮ ਮੱਖਣ ਤੇ ਧਨੀਏ ਦਾ ਤੜਕਾ ਤੇ maggi ਤੁਸੀਂ ਵੇਖ ਸਕਦੇ ਹੋ ਕਿੰਨੀ ਸੋਹਣੀ ਵਿਖ ਰਹੀ ਹੈ। ਤੇ ਇਹਨੂੰ ਮਿਕਸ ਕਰ ਦਾਂਗੇ। ਹੁਣ ਸਾਡੀ ਪੰਜਾਬੀ ਤੜਕਾ maggi ਰੈਡੀ ਹੈ। ਜੇ ਤੁਸੀਂ ਤੁਹਾਨੂੰ ਸਬਜ਼ੀਆਂ ਪਸੰਦ ਹੋਣ ਤੇ ਤੁਸੀਂ ਸਬਜ਼ੀਆਂ ਵੀ ਪਾ ਸਕਦੇ ਹੋ, ਪਰ ਜਿਹੜੀ ਪੰਜਾਬੀ ਤੜਕਾ maggi ਹੈ ਉਹ ਇਸ ਤਰ੍ਹਾਂ ਦੀ ਤੜਕੇ ਵਾਲੀ ਹੀ ਚੰਗੀ ਲੱਗਦੀ ਹੈ ਤੇ ਸ਼ਿਮਲਾ ਮਿਰਚ ਵੀ ਬੜੀ ਚੰਗੀ ਲੱਗਦੀ ਹੈ। ਤੇ ਹੁਣ ਆਪਾਂ ਇਹਨੂੰ ਸਰਵ ਕਰ ਲਾਂਗੇ।
ਤੇ ਤੁਸੀਂ ਵੇਖ ਸਕਦੇ ਹੋ ਕਿੰਨੀ ਖਿੜੀ ਖਿੜੀ ਤੇ ਕਿੰਨੀ ਸਵਾਦਿਸ਼ਟ, ਵੇਖਣ 'ਚ ਕਿੰਨੀ ਚੰਗੀ ਲੱਗ ਰਹੀ ਹੈ। ਤੇ ਤੁਸੀਂ ਵੀ ਟਰਾਈ ਕਰਨਾ ਤੇ ਮੈਨੂੰ ਜ਼ਰੂਰ ਦੱਸਣਾ ਕਿ maggi ਕਿਸ ਤਰ੍ਹਾਂ ਦੀ ਬਣੀ ਹੈ। ਜੇ ਤੁਹਾਨੂੰ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਣਾ ਤੇ ਤੁਹਾਡੇ ਆਪਣੇ ਚੈਨਲ ਖਾਣਾ ਮਨਪਸੰਦ ਨੂੰ ਜ਼ਰੂਰ ਸਪੋਰਟ ਕਰਨਾ। ਤੇ ਤੁਸੀਂ ਕੋਲੋਂ ਵੇਖ ਸਕਦੇ ਹੋ ਕਿ maggi ਦਾ ਟੈਕਸਚਰ, ਕਿਸ ਕਿਸ ਦੇ ਮੂੰਹ 'ਚ ਪਾਣੀ ਆ ਰਿਹਾ ਹੈ, ਮੈਨੂੰ ਕਮੈਂਟ 'ਚ ਜ਼ਰੂਰ ਦੱਸਣਾ। ਤੇ ਵੇਖੋ ਕਿੰਨੀ ਖਿੜੀ ਖਿੜੀ maggi ਬਣੀ ਹੈ। ਤੇ I hope ਤੁਹਾਨੂੰ recipes ਪਸੰਦ ਆ ਰਹੀਆਂ ਨੇ। Thank you, thanks for watching, bye bye.